ਆਪਣੀ ਸਿੱਖ ਕਮਿਊਨਿਟੀ ਬਹੁਤ ਨੇਕ ਦਿਲ ਹੁੰਦੀ ਹੈ, ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਵੀ ਆਪਣੇ ਸਿਧਾਂਤ ਕਦੇ ਨਹੀਂ ਭੁੱਲਦੇ, ਇਹੀ ਆਪਣੀ ਖਾਸੀਅਤ ਆ। ਤੇ ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਸ ਦੇ ਵਿੱਚ ਇੱਕ ਸਿੱਖ ਨੌਜਵਾਨ ਵੀਰ Australia ਦੇ ਵਿੱਚ ਕਿਸੇ ਘਰ 'ਚ ਡਿਲੀਵਰੀ ਕਰਨ ਦੇ ਲਈ ਆਇਆ ਹੁੰਦਾ ਆ। ਤੁਸੀਂ ਇਹ ਤਸਵੀਰਾਂ ਸਾਫ਼ ਤੌਰ ਤੇ ਦੇਖ ਰਹੇ ਹੁੰਦੇ ਹੋ। ਤਾਂ ਦੋਸਤੋ, ਉਸ ਘਰ ਦੇ ਵਿੱਚ ਸ਼ਾਇਦ ਕੋਈ ਨਹੀਂ ਸੀ, ਇੱਕ ਬਜ਼ੁਰਗ ਲੇਡੀ ਸੀ ਤੇ ਉਹ ਬਾਹਰ ਜਿਹੜੇ ਮੀਂਹ ਪੈਣ ਲੱਗ ਪਿਆ, ਤਾਂ ਇਸ ਸਿੱਖ ਨੌਜਵਾਨ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਜਿਹੜੇ ਕਿ ਸਾਰੇ ਕੱਪੜੇ ਸੁੱਕਣੇ ਪਾਏ ਹੋਏ ਸੀ, ਉਹ ਉਤਾਰ ਕੇ ਅੰਦਰ ਰੱਖ ਦਿੱਤੇ। ਤਾਂ ਇਸ ਵੀਡੀਓ ਨੂੰ ਉਸ ਲੇਡੀ ਨੇ ਇੰਸਟਾਗ੍ਰਾਮ ਤੇ ਸ਼ੇਅਰ ਕੀਤਾ ਤੇ ਮਿੰਟਾਂ ਦੇ ਵਿੱਚ ਇੱਕ ਮਿਲੀਅਨ ਵੀਡੀਓ ਕ੍ਰੋਸ ਕਰ ਗਈ ਤੇ ਸਾਰੇ ਪਾਸੇ ਚਰਚਾ ਹੋ ਰਹੀ ਹੈ। ਤੇ ਉਸ ਬਜ਼ੁਰਗ ਲੇਡੀ ਨੇ ਕਿਹਾ ਵੀ ਇਹ ਆ ਦੋਸਤੋ ਸਿੱਖ ਕਮਿਊਨਿਟੀ, ਜੋ ਬਿਨਾਂ ਆਪਣਾ ਨਫਾ ਨੁਕਸਾਨ ਦੇਖੇ ਦੂਜਿਆਂ ਦੀ ਮਦਦ ਕਰਦੀ ਆ। ਤੇ ਕਮੈਂਟਾਂ ਦੇ ਵਿੱਚ ਲਾਈਨਾਂ ਲੱਗੀਆਂ ਪਈਆਂ ਨੇ, ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਵੀ ਇਹ ਹੁੰਦੀ ਆ ਇਨਸਾਨੀਅਤ। ਇਸ ਵੀਰ ਦੇ ਲਈ ਲਾਈਕ ਜ਼ਰੂਰ ਕਰਿਓ। ਵੀਡੀਓ ਸੋਸ਼ਲ ਮੀਡੀਆ ਤੇ ਪੂਰੀ ਤਰ੍ਹਾਂ ਵਾਇਰਲ ਹੋ ਰਹੀ ਹੈ, ਤੁਸੀਂ ਵੀ ਸ਼ਾਇਦ ਇਹ ਵੀਡੀਓ ਦੇਖੀ ਹੋਵੇਗੀ। ਤਾਂ ਇਹ ਹੁੰਦੇ ਆ ਦੋਸਤੋ ਪੰਜਾਬੀ। ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਰ ਦੇ ਲਈ ਇੱਕ ਲਾਈਕ ਕਰਨਾ ਬਣਦਾ ਹੈ। ਦੇਖੋ, ਸਾਰੇ ਕੱਪੜੇ ਜਿਹੜੇ ਸੁੱਕਣੇ ਪਾਏ ਹੋਏ ਸੀ, ਮੀਂਹ ਦੇ ਕਾਰਨ ਭਿੱਜ ਰਹੇ ਸੀ, ਤਾਂ ਵੀਰ ਨੇ ਉਤਾਰ ਕੇ ਅੰਦਰ ਰੱਖ ਦਿੱਤੇ। ਧੰਨਵਾਦ।